ਅੱਜ ਮੈਂ ਤਾਂ ਬਚਣਾ ਹੀ ਨਹੀਂ। ਜਿੰਨਾ ਬੱਚਿਆਂ ਖਾਤਰ ਮੈਂ ਸਾਰਾ ਕੁਝ ਕੀਤਾ, ਆਪਦਾ ਸਾਰਾ ਕੁਝ ਛੱਡ ਕੇ ਆਪਦੇ ਬੱਚਿਆਂ ਨੂੰ ਮੈਂ ਕਿਹਾ ਪੜ੍ਹ ਜਾ, ਉਤਰਾ ਪੜ੍ਹਿਆ ਹੀ ਨਹੀਂ। ਹਾਰ ਕੇ ਮੈਨੂੰ ਆਂਹਦਾ ਮਰ ਜਾ, ਮੈਂ ਤਾਂ ਮਰ ਹੀ ਜਾਣਾ, ਮੈਂ ਨਹੀਂ ਹੁਣ ਬਚਣਾ, ਬਸ ਮੈਂ ਰਹਿਣਾ ਹੀ ਨਹੀਂ, ਮੈਂ ਤਾਂ ਖਤਮ ਹੀ ਹੋ ਜਾਣਾ ਬਸ। ਮੈਂ ਆਈ ਇਸੇ ਗੱਲੋਂ, ਮੈਂ ਮਰ ਜਾਵਾਂ ਚੰਗਾ, ਇਹਦੇ ਬੱਚੇ ਆਪੇ ਮਗਰੋਂ ਪਲਦੇ ਫਿਰਨ।
ਯਾਰ ਆਹ ਮਾਈ ਤਾਂ ਉਹੀ ਆ ਜਿਹੜੀ ਤੜਕੇ ਵਾਲੀ ਸੀ। ਇਹਨੂੰ ਮੈਂ ਤੜਕੇ ਵੇਖਿਆ ਹੀ, ਵੇਖਾਂ ਇਹ ਕੀ ਕਰਦੀ ਪਈ ਹੈ ਯਾਰ। ਦੇਖਦੇ ਆ ਕੀ ਕਰਦੀ ਪਈ, ਕਿਤੇ ਯਾਰ ਨਹਿਰਾਂ 'ਚ ਤਾਂ ਨਹੀਂ। ਵੇਖਦਾ ਕੀ ਕਰਦੀ ਆ ਮਾਤਾ।
ਤੂੰ ਮਹਾਰਾਜ, ਮੈਂ ਆ ਗਈ, ਮੈਂ ਬੱਚਿਆਂ ਬਦਲੇ ਬੜਾ ਕੁਝ ਕੀਤਾ, ਮੈਂ ਸੱਚੇ ਪਾਤਸ਼ਾਹ ਮੈਂ ਨਹੀਂ ਬਚਣਾ, ਮੈਂ ਨਹੀਂ ਬਚਣਾ, ਮੈਂ ਬੱਚਿਆਂ ਬਦਲੇ ਬੜਾ ਕੁਝ ਕੀਤਾ,
ਓ ਮਾਤਾ, ਕਿੱਧਰ ਚੱਲੀ ਮਾਤਾ? ਓ ਮਾਤਾ, ਮਾਤਾ ਖੜ ਜਾ, ਖੜ ਜਾ ਮਾਤਾ, ਮੇਰੀ ਗੱਲ ਸੁਣ। ਇਹ ਬੁਜ਼ਦਿਲੀ ਕਰਨ ਲੱਗੀ ਆ ਤੁਸੀਂ ਤਾਂ ਮਾਤਾ।
ਤੇਰੇ ਬੱਚਿਆਂ ਬਦਲੇ ਮੈਂ ਸਾਰਾ ਕੁਝ ਲੁਟਾਇਆ।
ਮਾਤਾ ਗੱਲ ਸੁਣ, ਮਾਤਾ ਤੂੰ ਗੱਲ ਸੁਣ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਬੁਜ਼ਦਿਲੀ। ਤੂੰ ਬੱਚਾ ਪਿੱਛੇ ਸਾਰਾ ਕੁਝ ਨਿਛਾਵਰ ਕਰਤਾ ਉਹਦਾ, ਅੱਜ ਆਹ ਕਰਨ ਲੱਗੀ ਆ।
ਕੀ ਲੱਗੀ, ਮੇਰੀ ਧੀ ਬੈਠੀ ਵਿਆਹਣ ਵਾਲੀ।
ਮਾਤਾ ਦੇਖ, ਜੇ ਤੂੰ ਮਰ ਗਈ ਕੱਲ ਨੂੰ ਤੇਰੇ ਬੱਚੇ ਜਮਾਂ ਰੁਲ ਜਾਣਗੇ, ਪਰ ਧੀ ਤੇ ਕੀ ਗੁਜ਼ਰੂਗੀ? ਚੱਲ ਤੂੰ ਉਧਰ ਚੱਲ ਮੇਰੇ ਨਾਲ, ਚੱਲ ਘਰੇ ਆਪਾਂ ਚੱਲੀਏ ਪਿੰਡ ਨੂੰ। ਇਹ ਤਾਂ ਰੱਬ ਨਹੀਂ।
ਮੈਂ ਨਹੀਂ ਬਚਣਾ, ਮੈਂ ਮਰਨਾ ਹੀ ਮਰਨਾ।
ਮਾਤਾ, ਮਾਤਾ ਮੇਰੀ ਗੱਲ ਸੁਣ, ਮਾਤਾ ਮਾਂ ਚੱਲ, ਚੱਲ ਮੇਰੀ ਮਾਂ, ਚੱਲ ਆ ਜਾ ਮਾਤਾ, ਆ ਜਾ, ਐ ਨਹੀਂ ਕਹੀਦਾ ਮਾਤਾ, ਆ ਜਾ ਮਾਤਾ, ਆ ਜਾ, ਆ ਜਾ ਮਾਤਾ, ਐ ਨਹੀਂ ਕਹੀਦਾ ਹੁੰਦਾ। ਇੱਥੇ ਬਹਿ ਮਾਤਾ, ਇੱਥੇ ਬਹਿ, 2 ਮਿੰਟ ਗੱਲ ਦੱਸ ਮੈਨੂੰ। 2 ਮਿੰਟ ਠਹਿਰ, ਮੈਂ ਗੱਡੀ 'ਚ ਪਾਣੀ ਲੈ ਕੇ ਆਉਣਾ, ਜਾਣਾ ਨਹੀਂ। ਮੇਰੀ ਮਾਂ ਮੇਰੀ ਗੱਲ ਸੁਣੇ ਤੋਂ ਬਗੈਰ ਜਾਣਾ ਨਹੀਂ। 2 ਮਿੰਟ, 2 ਮਿੰਟ, ਪਾਣੀ ਲੈ ਕੇ ਆਇਆ, 2 ਮਿੰਟ। ਆ ਲੈ ਮਾਤਾ ਪਾਣੀ ਪੀ ਮਾੜਾ।
ਨਹੀਂ ਪੁੱਤ, ਪਾਣੀ ਨਹੀਂ ਪੀਣਾ ਮੈਂ।
ਮਾਤਾ ਪਾਣੀ ਪੀ, 2 ਮਿੰਟ, 2 ਮਿੰਟ ਪਾਣੀ ਪੀ ਮਾਤਾ, ਪਾਣੀ ਪੀ। ਮਾਤਾ ਬਾਬਾ ਮੇਰੀ ਡਿਊਟੀ ਇੱਥੇ ਲੱਗੀ ਸੀ, ਮੈਂ ਤੁਹਾਡੇ ਬੂਹੇ ਚ ਲੰਘਿਆ ਤੇ ਮੈਂ ਸੁਣਦਾ ਜਾਂਦਾ ਸੀ, ਪਰ ਮੈਨੂੰ ਪਤਾ ਨਹੀਂ ਸੀ ਵੀ ਸੱਚੀ ਆ ਜਾਏਗੀ ਤੂੰ। ਗੱਲ ਦੱਸ ਮੈਨੂੰ, ਗੱਲ ਕੀ ਹੈ?
ਗੱਲ ਕੀ ਦੱਸਾਂ ਮੈਂ ਪੁੱਤਰ ਤੈਨੂੰ, ਮੈਂ ਭਾਗਣ ਇਹਨੂੰ ਮਾਸਟਰਾਂ ਨਾਲ ਵੀ ਲੜਾਈ ਕੀਤੀ ਇਹਦੇ ਬਦਲੇ, ਉਥੋਂ ਪੜ੍ਹਨੋਂ ਹਟ ਗਿਆ ਤਾਂ ਮੈਂ ਨਹੀਂ ਪੜ੍ਹਨਾ, ਮੇਰੇ ਘਰ ਦਾ ਸਭ ਕੁਝ ਲੁੱਟ ਕੇ ਲੈ ਗਿਆ, ਮੈਂ ਕੀ ਲੈਣਾ ਜੀ ਕੇ।
ਮਾਤਾ ਮੇਰੀ ਗੱਲ ਸੁਣ, ਖੁੱਲ ਕੇ ਜਮਾ ਖੁੱਲ ਕੇ ਗੱਲ ਕਰ ਮਾਤਾ, ਮੇਰੀ ਮਾਂ ਬਣੀ, ਖੁੱਲ ਕੇ ਦੱਸ, ਸ਼ੁਰੂ ਤੋਂ ਦੱਸ ਵੀ ਕੀ ਚੱਕਰ ਆ, ਸ਼ਾਇਦ ਕੋਈ ਹੱਲ ਹੀ ਨਿਕਲ ਆਵੇ, ਦੱਸ ਤਾਂ ਸਹੀ।
ਲੈ ਖੁੱਲ ਕੇ ਸੁਣ ਤੂੰ ਫਿਰ,
ਸੁਣਾ ਮਾਤਾ, ਪਹਿਲਾਂ ਤਾਂ ਰੋ ਨਾ।
ਉਹ ਸਮੇਂ ਦੀ ਗੱਲ ਏ।
ਹਾਂ ਹਾਂ ਦੱਸ, ਕੋਈ ਨਹੀਂ।
ਯਾਰ ਮਾਤਾ ਨੂੰ ਤਾਂ ਕਹਿਤਾ ਵੀ ਮੈਂ ਚੱਲਿਆ ਸਕੂਲੇ, ਪਰ ਸਕੂਲ ਕਿੰਨੇ ਜਾਣਾ ਆ? ਸੱਟ ਕੇ ਬਸਤਾ ਯਾਰ ਦੇ ਘਰੇ ਤੇ ਉਹਨੂੰ ਲੈ ਕੇ ਆਪਾਂ ਨਿਕਲ ਚੱਲਦੇ ਕਿਧਰੇ ਘੁੰਮਣ ਫਿਰਨ, ਗੇੜੇ ਵੇੜੇ ਮਾਰ ਕੇ ਸ਼ਾਮ ਨੂੰ ਆ ਜਾਂਗੇ। ਜਦੋਂ ਸਕੂਲ ਦਾ ਟਾਈਮ ਖਤਮ ਹੋ ਗਿਆ, ਓਨੇ ਨੂੰ ਘਰੇ ਆ ਜਾਂਗੇ ਤੇ ਮਾਤਾ ਨੂੰ ਕਿਹੜਾ ਕੁਛ ਪਤਾ ਚੱਲਣਾ। ਐਂ ਹੀ ਕਰਦੇ ਆ, ਚੱਲ ਵੀ ਮਿੱਤਰਾ ਚੱਲ।
ਉਹ ਹਾਲੀ ਰਮਾਨ ਹੀ ਨਹੀਂ ਆਇਆ। ਮਾਸਟਰ ਨੂੰ ਲਾਣੀ ਆ ਫੋਨ। ਉਹਦੇ ਨੂੰ ਘੱਲੇਗਾ, ਮਜਬੂਰੀ ਹੈ ਤੇ ਤੈਨੂੰ ਲੈ ਜਾਏਗਾ। ਹੁਣ ਕਰਦੀ ਆ ਫੋਨ। ਹੈਲੋ ਮਾਸਟਰ ਜੀ, ਸਤਿ ਸ੍ਰੀ ਅਕਾਲ। ਹਾਂ, ਉਹਦੇ ਨੂੰ ਨਾ ਅੱਧੇ ਦਿਨ ਦੀ ਛੁੱਟੀ ਦੇ ਦਿਓ, ਗੁੱਡੀ ਸਾਡੀ ਜ਼ਿਆਦਾ ਢਿੱਲੀ ਹੋ ਗਈ। ਮਜਬੂਰੀ ਏ, ਮੈਥੋਂ ਲਿਜਾਇਆ ਨਹੀਂ ਜਾਂਦਾ, ਨਹੀਂ ਤਾਂ ਮੈਂ ਆਪ ਹੀ ਲੈ ਜਾਵਾਂ। ਅੱਛਾ, ਸਕੂਲ ਨਹੀਂ ਆਇਆ? ਘਰੋਂ ਤਾਂ ਗਿਆ, ਤਿਆਰ ਹੋ ਕੇ ਸਕੂਲ ਗਿਆ। ਓਹੋ, ਇਹ ਮੁੰਡੇ ਨੇ ਵੀ ਬੜਾ ਦੁੱਖ ਦਿੱਤਾ। ਕਹਿੰਦਾ ਮੈਂ ਮਾਤਾ ਸਕੂਲ ਚੱਲਿਆ ਤੇ ਸਕੂਲ ਗਿਆ ਨਹੀਂ, ਤੇ ਹੁਣ ਮੈਂ ਕੀ ਕਰਾਂ? ਕੁੜੀ ਨੂੰ ਲੈ ਕੇ ਜਾਣਾ ਸੀ, ਆ ਲੈਣ ਦੇ ਇਹਨੂੰ ਅੱਜ ਘਰ। ਇਹ ਸਕੂਲ ਹੀ ਨਹੀਂ ਗਿਆ, ਇਹਨੂੰ ਘਰੇ ਆ ਲੈਣ ਦੇ ਅੱਜ, ਫੇਰ ਵੇਖਾਂਗੇ। ਮੈਂ ਤੈਨੂੰ ਔਖੀ ਸੌਖੀ ਲੈ ਜਾਂਦੀ ਆ, ਹੁਣ ਕੀ ਕਰਾਂ, ਲਿਜਾਣਾ ਤਾਂ ਪੈਣਾ, ਮਜਬੂਰੀ ਏ। ਚੱਲ ਪੁੱਤ ਉੱਠ, ਆਪਾਂ ਚੱਲੀਏ।
ਟਾਈਮ ਤਾਂ ਹੋ ਹੀ ਗਿਆ ਛੁੱਟੀ ਦਾ ਹਨਾ, ਹੁਣ ਚੱਲਦੇ ਹੀ ਰਹਿੰਦੇ ਘਰੇ। ਚੱਲ ਮਾਤਾ ਨੂੰ ਕੀ ਪਤਾ ਮੈਂ ਕਿੱਥੇ ਜਾ ਕੇ ਆਇਆ। ਮਾਤਾ ਨੇ ਤਾਂ ਇਹੀ ਦੱਸਣਾ ਵੀ ਮੈਂ ਸਕੂਲੋਂ ਜਾ ਕੇ ਆਇਆ। ਹਾਂ ਕਿੱਦਾਂ ਮਾਤਾ?
ਕਿੱਥੋਂ ਆਇਆ ਹੈ?
ਆ ਤੈਨੂੰ ਟਾਈਮ ਨਹੀਂ ਵੇਖਦਾ ਮਾਤਾ, 3:20 ਹੋ ਗਿਆ, ਛੁੱਟੀ ਹੋ ਗਈ ਸਕੂਲੇ।
ਸਕੂਲੋਂ ਆਇਆ?
ਤੇ ਹੋਰ ਮੈਂ ਕਿੱਥੋਂ ਆਇਆ?
ਭੈਣ ਤੇ ਤੇਰੀ ਰੋਂਦੀ ਤੇ ਗਰਦਨ ਹੈ। ਉਤਰਿਆ ਘਰੇ ਹੁੰਦਾ ਤਾਂ ਉਹਨੂੰ ਲੈ ਜਾਂਦਾ, ਨਾ ਸਕੂਲ ਜਾਂਦਾ। ਤੂੰ ਮੈਨੂੰ ਝੂਠ ਮਾਰਦਾ, ਤੂੰ ਮੈਂ ਫੋਨ ਲਾਇਆ ਸੀ, ਉਹ ਕਹਿੰਦਾ ਉਹ ਤਾਂ ਸਕੂਲ ਆਇਆ ਹੀ ਨਹੀਂ। ਬਿਮਾਰ ਪਈ ਏ, ਮੈਂ ਮਸਾਂ ਲੈ ਕੇ ਗਈ ਆ ਉਹਨੂੰ, ਨਾ ਮੈਥੋਂ ਤੁਰਿਆ ਜਾਣਾ ਕੁਛ। ਤੂੰ ਵਿਹਲੜਾ, ਤੂੰ ਸਾਰਾ ਦਿਨ ਤੁਰਿਆ ਫਿਰਿਆ ਧੱਕੇ ਖਾ
ਹੁਣ ਮੇਰੀ ਵੀ ਤਾਂ ਤੂੰ ਕੋਈ ਗੱਲ ਸੁਣ ਲਾ।
ਮਾਰਨਾ ਝੂਠ ਜਿਹੜਾ ਮਾਰਨਾ ਤੂੰ।
ਉਹ ਝੂਠ ਕਾਹਦਾ ਮਾਤਾ? ਹੁਣ ਮੈਂ ਉੱਥੇ ਰਾਹ 'ਤੇ ਜਾਂਦਾ ਪਿਆ ਸੀਗਾ, ਰਾਹ 'ਤੇ ਮੈਨੂੰ ਮੇਰਾ ਦੋਸਤ ਮਿਲ ਗਿਆ। ਹੁਣ ਉਹਨੇ ਮੈਨੂੰ ਸਾਰੀ ਕਹਾਣੀ ਦੱਸੀ, ਕਹਿੰਦਾ ਮੇਰੇ ਪਿਤਾ ਜੀ ਵਾਹਵਾ ਬਿਮਾਰ ਆ। ਹੁਣ ਉਹਨਾਂ ਨਾਲ ਕੋਈ ਜਾਂਦਾ ਨਹੀਂ ਸੀਗਾ, ਮੈਂ ਉਹਨਾਂ ਨਾਲ ਫਿਰ ਚਲਾ ਗਿਆ ਤੇ ਉੱਥੇ ਫਿਰ ਦਵਾਈ ਵਗੈਰਾ ਲੈ ਕੇ ਕੱਲ੍ਹ ਫਿਰ ਆ ਗਿਆ ਤੇ ਫਿਰ ਮੈਂ ਉਹਨਾਂ ਦੇ ਘਰੇ ਬੈਠਾ ਰਿਹਾ ਤੇ ਹੁਣ ਜਦੋਂ ਫ੍ਰੀ ਹੋ ਗਿਆ ਉਹਦੇ ਬਾਅਦ 'ਚ ਫਿਰ ਮੈਂ ਇੱਥੇ ਆ ਗਿਆ। ਹੁਣ ਤੂੰ ਦੱਸ ਇਹਦੇ 'ਚ ਮੈਂ ਗਲਤ ਕੀ ਕੀਤਾ?
ਚੱਲ ਚੰਗਾ ਕੀਤਾ ਇਹ ਤਾਂ ਪੁੱਤ, ਚੱਲ ਪੁੰਨ ਦਾ ਕੰਮ ਕੀਤਾ, ਪਰ ਅੱਗੇ ਤੇ ਪਿੱਛੇ ਤੂੰ ਸਕੂਲ ਜਾਣਾ।
ਹਾਂ ਹਾਂ ਮਾਤਾ, ਸਕੂਲ ਤਾਂ ਮੈਂ ਰੋਜ਼ ਜਾਂਦਾ ਹੀ। ਮੈਂ ਸਕੂਲ ਨਹੀਂ ਨਾ ਗਿਆ ਤਾਂ ਚੱਲ ਗਿਆ, ਤੇ ਜੇ ਮੈਂ ਅੱਜ ਸਕੂਲ ਚਲਾ ਜਾਂਦਾ ਤਾਂ ਉਹਦੇ ਡੈਡੀ ਨੇ ਚੱਲ ਜਾਣਾ ਸੀਗਾ।
ਚੱਲ ਚੰਗਾ ਕੀਤਾ ਹੀ, ਕੋਈ ਗੱਲ ਨਹੀਂ। ਚੱਲ ਮੈਂ ਤੇਰੇ ਜੋਗਾ ਚਾਹ ਪਾਣੀ ਲਿਆਉਂਗੀ।
ਹਾਂ ਓਏ ਆ ਤਾਂ ਬਾਬਾ ਬਹਾਨਾ ਚੱਲ ਗਿਆ, ਨਜ਼ਾਰਾ ਹੀ ਆ ਗਿਆ। ਚੱਲ ਚੱਲੀਏ ਉਹਦੇ ਸਿਆ।
ਪੁੱਤ, ਕੱਲ੍ਹ ਨੂੰ ਸਕੂਲ ਜਾਣਾ ਜੀ।
ਮਾਤਾ, ਮੈਂ ਵੀ ਕੱਲ ਨੂੰ ਸਕੂਲੇ ਜਾਣਾ।
ਕਾਹਤੋਂ ਨਹੀਂ ਜਾਣਾ?
ਕਿਆ ਤੂੰ ਉਹਨੂੰ ਜਿਹੜੀ ਚੁਗਲੀ ਲਾਤੀ ਉੱਥੇ ਇਸ ਸਰ ਨੂੰ ਹੈ, ਮੇਰੀ ਤੇ ਚੁਗਲੀ ਲਾਤੀ ਵੀ ਉਹ ਤਾਂ ਅੱਜ ਹੈ ਇਹ ਸਕੂਲ ਨੂੰ ਤੁਰ ਗਿਆ ਵਾ ਤੇ ਇਹ ਉਹ ਕਹਿੰਦਾ ਮੈਂ ਤਾਂ ਸਕੂਲੇ ਅੱਜ ਉਹਦਾ ਆਇਆ ਹੀ ਨਹੀਂ ਗਿਆ ਹੈ।
ਚੱਲ ਕੋਈ ਨਹੀਂ ਪੁੱਤ, ਮੈਂ ਉਹਨੂੰ ਨਾ ਲਾ ਕੇ ਫੋਨ ਤੇ ਕੋਈ ਬਹਾਨਾ ਕੋਈ ਨਾ ਕੋਈ ਮੈਂ ਉਹਨੂੰ ਕਹਿ ਦਿੰਦੀ, ਬਹਾਨਾ ਲਾ ਦਿਆਂਗੀ ਤੇ ਫਿਰ ਉਹ ਟਲ ਜਾਏਗਾ ਮਾਸਟਰ, ਕਰ ਲਾਂਗੇ ਗੱਲ।
ਚੱਲ ਕੋਈ ਨਾ, ਫਿਰ ਉਹਨੂੰ ਕੋਈ ਮਿੱਠਾ ਪਿਆਰਾ ਜਾਂ ਕੋਈ ਵੀ ਬਹਾਨਾ ਲਾ ਦੀ।
ਸੁਣ ਮੇਰੀ ਆ ਵਰਦੀ ਲਾ ਕੇ ਤੇ ਰੋਟੀ ਪਾਣੀ ਖਾ ਲੈ।
ਓਏ ਆਹੋ ਖਾ ਲੈਣਾ, ਕੋਈ ਨਹੀਂ ਆਉਣਾ ਮੈਂ।
ਖਾ ਲੈ, ਆ ਜਾ।
ਓਏ ਆਉਣਾ ਕੋਈ ਨਹੀਂ।
ਆ ਗਿਆ?
ਉਹ ਮਾਤਾ, ਮੈਂ ਨਹੀਂ ਕੱਲ ਤੋਂ ਸਕੂਲ ਜਾਣਾ ਕਰਨਾ ਗਾ।
ਕਿਉਂ, ਕੀ ਗੱਲ ਹੋ ਗਈ?
ਉਹ ਕੀ ਗੱਲ ਕੀ ਹੋਣੀ ਆ, ਕੱਲ ਤੋਂ ਉਹਨੂੰ ਜਿਹੜਾ ਬਹਾਨਾ ਲਾਇਆ ਸੀਗਾ ਹਨਾ, ਵੀ ਜਿਹੜੀ ਮੈਂ ਤੈਨੂੰ ਗੱਲ ਦੱਸੀ ਮਾਤਾ, ਕੱਲ ਤੋਂ ਉਹਨੂੰ ਜਿਹੜਾ ਫੋਨ ਲਾ ਕੇ ਗੱਲ ਕਹੀ ਸੀਗੀ ਹਨਾ, ਆਪਾਂ ਉਹਨੂੰ ਸਾਰੀ ਕਹਾਣੀ ਦੱਸ ਤਾਂ ਦਿੱਤੀ ਸੀਗੀ ਹਨਾ, ਫਿਰ ਵੀ ਅੱਜ ਉਹਨੇ ਮੈਨੂੰ ਕੁੱਟਿਆ।
ਅੱਛਾ,
ਲੈ ਦੱਸ, ਤੂੰ ਦੱਸ, ਉਹਨੇ ਮੇਰੇ ਲੱਤਾਂ ਤੇ ਡੰਡੇ ਮਾਰੇ ਮੇਰੇ, ਉੱਤੋਂ ਮੇਰੀ ਢੂਈ 'ਚ ਵੀ ਉਹਨੇ ਮੁੱਕੇ ਮਾਰੇ।
ਮਾਸਟਰ ਦੀ ਇੰਨੀ ਹਿੰਮਤ,
ਲੈ
ਮੈਨੂੰ ਦੱਸਿਆ ਹੀ ਨਹੀਂ। ਮਾਸਟਰ ਨੇ ਕਾਹਤੋਂ ਮਾਰਿਆ ਭਾਈ ਜਵਾਨ ਮੇਰੇ ਮੁੰਡੇ ਨੂੰ? ਮੈਨੂੰ ਕੱਲ ਨੂੰ ਜਾ ਲੈਣ ਦੇ ਉਹਦੇ ਕੋਲ, ਮੈਂ ਉਹਦੇ ਨਾਲ ਕਰਾਂਗੀ ਗੱਲ।
ਲੈ ਦੱਸ,
ਭਾਈ ਮੈਨੂੰ ਦੱਸ ਦਿੰਦਾ, ਸ਼ਿਕਾਇਤ ਲਾਉਂਦਾ, ਮੈਂ ਆਪੇ ਤੇ ਵੀ ਝਿੜਕ ਨਹੀਂ ਘਰੇ ਆ ਗਿਆ।
ਲੈ ਮੈਂ ਕੋਈ ਮਾੜਾ ਕੰਮ ਕੀਤਾ ਸੀਗਾ?
ਕੁੱਟਣ ਦਾ ਕੀ ਮਤਲਬ ਉਹਦਾ ਬਈ? ਮੈਂ ਜਦੋਂ ਦੱਸ ਹੀ ਦਿੱਤਾ ਉਹਨੂੰ ਫੋਨ 'ਚ, ਫਿਰ ਮੇਰੀ ਇੱਜ਼ਤ ਰੱਖ। ਕੋਈ ਨਹੀਂ, ਕੱਲ ਨੂੰ ਮੈਂ ਬੇਇੱਜ਼ਤੀ ਫੁੱਲ ਕਰਕੇ ਆਉਂਗੀ ਮਾਸਟਰ ਦੀ। ਮਾਸਟਰ ਦੀ ਮੈਂ ਹੈਗਾ ਕਿਸੇ ਬੱਚੇ ਨੂੰ ਹੱਥ ਲਾ ਜਾ।
ਹੱਥ ਦਾ ਲਾਵੇ ਸੀ, ਅੱਜ ਤੋਂ ਬਾਅਦ ਚ ਕੋਈ ਨਹੀਂ, ਵੇਖ ਲਾਂਗੇ।
ਕੋਈ ਨਹੀਂ, ਮੈਂ ਤੇਰੇ ਨਾਲ ਆ, ਮਾਰੇ ਸਹੀ ਤੈਨੂੰ।
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ।
ਆਹ ਮੁੰਡੇ ਨੂੰ ਕੁੱਟਿਆ ਸੀ, ਉਹ ਲੈ ਕੇ ਆ ਗਿਆ। ਕਰਦੇ ਆ ਗੱਲ।
ਇੱਜ਼ਤ ਪਿੱਛੇ ਤੈਨੂੰ ਹੱਥ ਨਹੀਂ ਲਾਉਂਦੇ, ਮੇਰਾ ਵਾਅਦਾ ਹੈ, ਮੈਂ ਕਰ ਲਾਂਗੀ ਗੱਲ ਇਹਨਾਂ ਨਾਲ।
ਮਾਤਾ ਆਵੇ, ਮੈਡਮ ਵੀ ਇੱਥੇ ਆ ਤੇ ਸਾਡਾ ਸਰ ਵੀ ਆਵੇ, ਇੱਧਰ ਨੂੰ ਦੋਨੋਂ ਤੁਰੇ ਆਉਂਦੇ ਆ।
ਕੋਈ ਨਹੀਂ, ਆ ਜਾਂਦੇ, ਕਰਦੇ ਆ ਨਾ ਗੱਲ ਵੀ ਹਾਂ ਨਿਬੜ ਕੇ ਜਾਣਾ ਵੀ ਬੱਚੇ ਨੂੰ ਹੱਥ ਲਾਇਆ ਤੇ ਲਾਇਆ ਕਿਵੇਂ।
ਕੋਈ ਨਹੀਂ, ਅੱਜ ਆਪਾਂ ਇਹਨਾਂ ਨਾਲ ਗੱਲ ਕਰਦੇ ਆਂ ਵੀ ਐਵੇਂ ਕਿਵੇਂ ਕੁੱਟਿਆ ਨੇ, ਕਿਵੇਂ ਲਾਇਆ ਇਹਨੇ ਹੱਥ। ਆਇਆ ਆਪਾਂ ਪੁੱਛਦੇ ਇਹਨੂੰ।
ਕੋਈ ਨਹੀਂ, ਮੈਂ ਨਿਬੜ ਲਾਂਗੀ ਆਪੇ।
ਸਤਿ ਸ੍ਰੀ ਅਕਾਲ।
ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਮੁੰਡੇ ਨੂੰ ਮਾਰਨ ਦੀ?
ਉਹ ਮਾਤਾ, ਗੱਲ
ਉਦੇ ਸਿੰਘ ਨੂੰ ਤੁਸੀਂ ਕੱਲ ਕੁੱਟਿਆ, ਤੁਹਾਡੀ ਹਿੰਮਤ ਕਿਵੇਂ ਹੋਈ ਮੁੰਡੇ ਨੂੰ ਹੱਥ ਲਾਉਣ?
ਹੋ, ਗੱਲ ਕੀ ਹੋਈ ਹੈ?
ਗੱਲ ਕੀ ਹੋਈ? ਇਹਨੇ ਕਾਹ ਤੋਂ ਕੁੱਟਿਆ ਬਾਈ? ਸਾਨੂੰ ਪੁੱਛਿਆ ਨਹੀਂ, ਜਵਾਨ ਬੱਚਾ।
ਮਾਤਾ ਜੀ,
ਮਾਤਾ, ਸੁਣੋ ਮੇਰੀ ਗੱਲ, ਮਾਸਟਰ ਜੀ ਨੇ ਜੇ ਕੁੱਟਿਆ ਤਾਂ ਕੋਈ ਗੱਲ ਤੋਂ ਹੀ ਕੁੱਟਿਆ, ਉਹ ਐਵੇਂ ਥੋੜੀ ਕੋਈ ਕਿਸੇ ਨੂੰ ਕੁੱਟਦਾ। ਸਾਡਾ ਕਿਹੜਾ ਜੀ ਕਰਦਾ ਬੱਚਿਆਂ ਨੂੰ ਮਾਰਨ ਦਾ, ਹੱਥ ਲਾਉਣ ਦਾ।
ਲੈ ਦੇਖ ਲੈ।
ਹੁਣ ਇਹ ਦੋ ਦੋ ਦਿਨ ਇਹ ਸਕੂਲ ਨਹੀਂ ਵੜਦਾ।
ਨਹੀਂ ਮਾਤਾ, ਹੁਣ ਮੈਂ ਝੂਠ ਬੋਲਦਾ?
ਕੀਤਾ ਸਾਨੂੰ ਵੀ ਮੁੰਡਾ ਮੇਰਾ ਸਕੂਲ ਆਇਆ ਹੈ, ਤੇ ਸਕੂਲ ਹੀ ਆਇਆ ਕੋਈ ਨਹੀਂ।
ਉਹਦੇ ਦੋਸਤ ਦਾ ਪਿਓ ਬਿਮਾਰ ਹੋ ਗਿਆ, ਉਹ ਉਧਰ ਕਹਿੰਦਾ ਮੈਂ ਚਲਾ ਗਿਆ, ਇਹਦੇ ਵਿੱਚ ਕੀ ਗਲਤੀ ਹੋਈ?
ਉਹ ਮਾਈ ਤੇ ਬਹਾਨੇ ਬਣਾਉਂਦੇ ਨੇ ਇਹ। ਕੋਈ ਦੋਸਤ ਦੋਸਤ ਨਹੀਂ ਬਿਮਾਰ ਹੋਇਆ, ਅਸੀਂ ਕਮਲੇ ਆ?
ਕੋਈ ਬਹਾਨਾ ਨਹੀਂ, ਕੋਈ ਬਹਾਨਾ।
ਮਾਪਿਆਂ ਨੂੰ ਆਪਣੇ ਬੱਚੇ ਹਮੇਸ਼ਾ ਸਹੀ ਲੱਗਦੇ ਹੁੰਦੇ ਆ, ਪਰ ਜੇ ਅਸੀਂ ਇਹਨਾਂ ਨੂੰ ਹੱਥ ਲਾਉਂਦੇ ਹਾਂ ਤਾਂ ਇਹਨਾਂ ਦੇ ਭਲੇ ਨੂੰ ਹੀ ਲਾਉਂਦੇ ਆ। ਅਸੀਂ ਪਾਗਲ ਨਹੀਂ ਆ ਜੋ ਸੌ ਸੌ ਬੱਚਾ ਸੰਭਾਲਦੇ ਆ। ਸਾਨੂੰ ਪਤਾ ਵਾ ਕਿਹੜੇ ਬੱਚੇ ਨੂੰ ਕਿਸ ਤਰੀਕੇ ਨਾਲ ਸਾਂਭਣਾ ਵਾ।
ਤੇ ਜੇ ਉਹਨੂੰ ਵੱਲੀ ਸਵੱਲੀ ਵੱਜ ਜਾਂਦੀ ਕਿਤੇ, ਤੁਹਾਡਾ ਕੀ ਜਾਣਾ ਸੀ? ਤੁਸੀਂ ਤਾਂ ਕਹਿ ਹੀ ਦਿੱਤਾ ਵੀ ਅਸੀਂ ਮਾਰਦੇ ਹਾਂ ਬੱਚੇ ਨੂੰ, ਸਮਝਾਉਂਦੇ ਹਾਂ।
ਇਸ ਵੱਲੀ ਅਸੀਂ ਕਮਲੇ ਆ ਜਿਹੜਾ ਮਾਰ
ਅਸੀਂ ਬੱਚੇ ਨੂੰ ਇੱਥੇ ਪੜ੍ਹਾਉਣ ਲਈ ਬੈਠੇ ਹੋਏ ਆ, ਨਾ ਕਿ ਅਸੀਂ ਕੁੱਟਣ ਲਈ। ਨਾਲੇ ਪੁੱਛੋ ਆਪਣੇ ਬੇਟੇ ਨੂੰ ਅਸੀਂ ਕਿੰਨਾ ਕੁ ਕੁੱਟਿਆ। ਮੈਨੂੰ ਪਤਾ ਜਿੱਥੋਂ ਤੱਕ ਮੈਂ ਮਾਸਟਰ ਜੀ ਨੂੰ ਜਾਣਦੀ ਹਾਂ, ਮਸਾਂ ਇੱਕ ਕਦੀ ਉਹ ਵੀ ਮਾਸਟਰ ਜੀ ਹਾਸੇ ਹਾਸੇ ਚਲਾਤੀ ਹੋਣੀ, ਉਹਨਾਂ ਦਾ ਕੋਈ ਸੀਰੀਅਸ ਨਹੀਂ ਹੋਣਾ।
ਤੁਸੀਂ ਬੱਚੇ ਨੂੰ ਕਹਿੰਦੇ ਜੇ ਗਿੱਲਾ ਡੰਡਾ ਤੋੜ ਕੇ ਲਿਆ, ਉਹ ਹੱਥਾਂ ਤੇ ਮਾਰਦੇ ਜੇ।
ਮਾਤਾ, ਜਿਹੜਾ ਪੱਥਰ ਹਥੌੜੀ ਦੀ ਮਾਰ ਤੋਂ ਡਰੂਗਾ ਨਾ, ਉਹ ਮੂਰਤ ਨਹੀਂ ਬਣ ਸਕਦਾ।
ਮੂਰਤ ਦੀ ਲੋਕ ਪੂਜਾ ਕਰਦੇ ਨੇ, ਤੇ ਜੇ ਉਹ ਹਥੌੜੀਆਂ ਨਾ ਖਾਂਦਾ ਤੇ ਫਿਰ ਥੋੜਾ ਉਹਨੇ ਮੂਰਤ ਬਣ ਜਾਣਾ ਸੀ। ਐਵੇਂ ਇਹਨੂੰ ਘੜਿਆ ਜਾਂਦਾ ਇੱਥੇ।
ਤੇ ਨਾਲੇ
ਗਲਤੀਆਂ ਕਰਦਾ ਸਾਰਾ ਕੁਝ, ਤੇ ਅਸੀਂ ਇਹਨੂੰ ਬਈ ਡਾਂਟ ਸਕਦੇ ਹਾਂ। ਪਹਿਲਾਂ ਗੁਰੂ ਟੀਚਰ ਮੰਨਿਆ ਜਾਂਦਾ ਹੈ।
ਨਹੀਂ ਮਾਤਾ, ਇੱਧਰ ਮੇਰੀ ਗੱਲ ਸੁਣ, ਇਹਨਾਂ ਨੇ ਹੱਥਾਂ ਤੇ ਵੀ ਡੰਡੇ ਮਾਰੇ, ਮੇਰੀਆਂ ਲੱਤਾਂ ਤੇ ਵੀ ਮਾਰੇ।
ਤੇ ਮੈਂ ਕੋਲੇ ਸੀ। ਦੇਖੋ, ਜੋ ਬੱਚਾ ਸਾਨੂੰ ਝੂਠ ਮਾਰ ਸਕਦਾ ਵਾ ਕਿ ਮੈਂ ਅੱਜ ਆਇਆ ਨਹੀਂ, ਤੁਹਾਨੂੰ ਵੀ ਤਾਂ ਝੂਠ ਮਾਰ ਸਕਦਾ। ਅਸੀਂ ਸਿਆਣੇ ਬਿਆਣੇ ਤੇ ਪਾਗਲ ਮੋੜਿਆ। ਨਾਲੇ ਜੇ ਇੱਕ ਵੀ ਮੰਨ ਲਓ ਵੱਜ ਵੀ ਗਈ ਤਾਂ ਜਿਵੇਂ ਮਾਸਟਰ ਜੀ ਨੇ ਕਿਹਾ, ਮੈਂ ਵੀ ਤੁਹਾਨੂੰ ਦੱਸਦੀ ਹਾਂ।
ਬੋਲੋ, ਸਾਨੂੰ ਫੋਨ ਕਰੋ ਤੁਸੀਂ।
ਉਹ ਨਹੀਂ ਤਾਂ ਨਾ ਅਸੀਂ ਅੱਜ ਤੋਂ ਬਾਅਦ 'ਚ ਅਸੀਂ ਕੁਝ ਨਹੀਂ ਕਹਿੰਦੇ, ਠੀਕ ਹੈ? ਸਾਡੇ ਵਾਸਤੇ
ਪਰ ਮਾਤਾ, ਇਹਦਾ ਅੰਜਾਮ ਬਹੁਤ ਬੁਰਾ ਹੋਊਗਾ।
ਜਿੰਨਾ ਚਿਰ ਸਕੂਲ 'ਚ ਆ ਬਾਈ ਅਸੀਂ ਕੁਝ ਵੀ ਕਰ ਸਕਦੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਤੈਨੂੰ ਪਤਾ ਲੱਗੂਗਾ, ਤੂੰ ਇਹਦੇ ਗਲਤ ਦੇ ਪਿੱਛੇ ਬੋਲ ਰਹੀ ਹੈ ਨਾ, ਤੇ ਕਿਸੇ ਦਿਨ ਤੂੰ ਪਛਤਾਏਂਗੀ।
ਕੋਈ ਨਹੀਂ, ਵੇਖੀ ਜੇ ਜਦੋਂ ਸਮਾਂ ਆਵੇਗਾ ਗਲਤ।
ਉਹ ਮਾਤਾ, ਐ ਨਹੀਂ ਹੁੰਦਾ ਗਾ। ਤੁਸੀਂ ਕਰ ਰਹੇ ਆ ਨਾ ਕਿ ਬੱਚੇ ਦੇ ਪਿੱਛੇ ਆਣ ਕੇ ਤੁਸੀਂ ਬੋਲ ਰਹੇ ਹੋ, ਬਹੁਤ ਗਲਤ ਗੱਲ ਹੈ।
ਇਹ ਨੀਚ ਆਦਮੀ, ਇਹ ਪਤਾ ਕਿੰਨਾ ਖਰਾਬ ਕਰਦਾ ਇੱਥੇ, ਤੈਨੂੰ ਕੀ ਪਤਾ?
ਮੈਂ ਦੇਖ ਲਾ ਮਾਤਾ, ਐਵੇਂ ਮੇਰੇ ਉੱਤੇ ਇਲਜ਼ਾਮ ਲਾਈ ਜਾ ਰਹੇ ਆ।
ਦੂਜੇ ਮੁੰਡਿਆਂ ਨਾਲ ਰਲ ਕੇ ਨਾਲ ਉਹਨਾਂ ਨੂੰ ਵੀ ਵਿਗਾੜਦਾ ਹੈ।
ਦੂਜੇ ਮੁੰਡਿਆਂ ਨੂੰ ਇਹ ਨਹੀਂ ਵਿਗਾੜਦਾ, ਦੂਜੇ ਮੁੰਡੇ ਵਿਗਾੜਦੇ ਹੋਣੇ ਇਹਨੂੰ।
ਦੂਜੇ ਮੁੰਡੇ
ਬੱਚੇ ਤੇ ਸਾਰਾ ਇਲਜ਼ਾਮ ਲਾਈ ਜਾਂਦੇ ਨੇ।
ਇਹ ਤਾਂ ਸਾਡੇ ਗਲ ਪੈਣ ਤੱਕ ਜਾਂਦੇ ਨੇ, ਇਹਨਾਂ ਦੀ ਪੇਸ਼ ਨਹੀਂ ਜਾਂਦੀ। ਤੁਹਾਡੀ ਮਰਜ਼ੀ ਹੈ, ਸਾਨੂੰ ਕੀ ਲੋੜ ਹੈ, ਅਸੀਂ ਐਵੇਂ ਮੱਥਾ ਮਾਰੀਏ।
ਅਸੀਂ ਕੱਲ ਤੋਂ ਕੁਛ ਨਹੀਂ ਕਹਿੰਦੇ।
ਮਾਤਾ, ਨਹੀਂ ਤਾਂ ਨਾ ਸੀ ਅੱਜ ਆਪਾਂ ਚੱਲੀਏ।
ਤੂੰ ਸ਼ਾਬਾਸ਼, ਅੱਜ ਤੋਂ ਪਿੱਛੇ ਸਾਡੇ ਮੁੰਡੇ ਨੂੰ ਮਾਰਨਾ ਨਹੀਂ।
ਚਲੋ ਸਰ, ਆਪਾਂ ਚੱਲੀਏ।
ਪਛਤਾਏਂਗੀ।
ਉਹ ਚਲੋ ਸਰ, ਆਪਾਂ ਚੱਲੀਏ।
ਕੋਈ ਨਹੀਂ ਪਛਤਾਣਾ।
ਉਹ ਮਾਤਾ, ਲਿਆ ਪੈਸੇ ਕੱਢ 100 ਰੁਪਿਆ।
ਹਾਂ ਪੁੱਤ। ਮੈਂ ਪਿੱਕ ਬਣਾਈ ਬੈਠੀ ਆ।
ਉਹ ਫਿਰ ਕੀ ਹੁੰਦਾ, ਦੇ ਦੇ ਮਾਤਾ, ਤੂੰ ਕਿਹੜਾ ਰੋਜ਼ ਰੋਜ਼ ਮੈਂ ਤੇਰੇ ਤੋਂ ਮੰਗਦਾ।
ਮੇਰੇ ਕੋਲ ਕੋਈ ਪੈਸਾ ਨਹੀਂ। ਗੱਲ ਸੁਣ ਲੈ ਮੇਰੀ, ਕੱਲ ਜਿਹੜੇ ਲੈ ਕੇ ਗਿਆ ਉਹ ਕਿੱਥੇ ਨੇ?
ਓਏ ਉਹ ਤਾਂ ਮੈਂ ਖਾ ਗਿਆ।
ਖਾ ਗਿਆ ਤਾਂ ਰੋਜ਼ ਥੋੜਾ ਮੇਰਾ ਕੋਈ ਸੁਣਦਾ ਨਾ ਰੋਜ਼।
ਚੱਲ ਕੋਈ ਨੀ ਮਾਤਾ, ਸ਼ਾਂਤ ਹੋ, ਐਵੇਂ ਗੁੱਸਾ ਨਾ ਕਰਿਆ ਕਰ, ਐਵੇਂ ਤੇਰਾ ਗੁੱਸਾ ਕਰ ਦੇ।
ਨਹੀਂ ਪੁੱਤ, ਮੇਰੀ ਗੱਲ ਸੁਣ ਲੈ, ਮੇਰੇ ਕੋਲ ਕੋਈ ਪੈਸਾ ਨਹੀਂ ਤੇ ਕੁਛ ਨਹੀਂ।
ਉਹ ਮਾਤਾ ਐਂ ਕਾਹਤੋਂ ਕਰਦੀ ਆ? ਮੈਂ ਕਿਹੜਾ ਤੇਥੋਂ ਰੋਜ਼ ਰੋਜ਼ ਮੰਗਦਾ।
ਨਹੀਂ ਹੈ ਨਹੀਂ ਮੇਰੇ ਕੋਲ, ਜਾ ਤੂੰ, ਤੂੰ ਆਪਦਾ ਜਾ, ਮੇਰੇ ਕੋਲ ਹੈ ਨਹੀਂ ਪੈਸੇ।
ਕੋਈ ਨੀ ਫਿਰ। ਯਾਰ ਆਹ ਤਾਂ ਕੰਮ ਹੀ ਖਰਾਬ ਹੋ ਗਿਆ ਯਾਰ, ਹੁਣ ਕਿਵੇਂ ਬਣੂ ਯਾਰ ਮੇਰਾ ਕੰਮ? ਇਹ ਤਾਂ ਯਾਰ ਹੁਣ ਸੋਚਣ ਵਾਲੀ ਗੱਲ ਆ, ਦਿਮਾਗ ਲੜਾਉਣਾ ਪੈਣਾ। ਹਾਂ, ਕੋਈ ਤਾਂ ਕਹਿ ਕੇ ਗਿਆ ਹੀ ਆ, ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਫਿਰ ਉਂਗਲ ਟੇਢੀ ਕਰਨੀ ਪੈਂਦੀ ਆ। ਹੁਣ ਇਹੀ ਨੁਸਖਾ ਮੈਨੂੰ ਅਪਣਾਉਣਾ ਪੈਣਾ। ਹਾਂ, ਆਹ ਕੰਮ ਠੀਕ ਆ।
ਮੇਰੀ ਧੀ ਕਿੱਡੀ ਸਿਆਣੀ, ਸਾਰਾ ਕੰਮ ਕਰਦੀ। ਜਮਾਬੰਦੀ ਲਿਆਈ ਆ, ਧੀ ਦਾ ਵਿਆਹ ਕਰਨਾ ਹੈ, ਕਰਜ਼ਾ ਚੱਕਣਾ ਹੈ, ਐਵੇਂ ਤਾਂ ਅਗਲਾ ਕੋਈ ਕਰਜ਼ਾ ਵੀ ਨਹੀਂ ਦਿੰਦਾ। ਜਮਾਬੰਦੀ ਰੱਖਾਂਗੀ ਗਹਿਣੇ ਤੇ ਉੱਥੋਂ ਪੈਸੇ ਲੈ ਲਾਂਗੀ ਤੇ ਧੀ ਨੂੰ ਤਾਂ ਆਪਦੇ ਘਰੇ ਘੱਲਾਂਗੀ। ਹੋਰ ਸਰੀਰਾਂ ਦਾ ਕੀ ਪਤਾ ਲੱਗਦਾ ਕਿਹੜੇ ਵੇਲੇ ਕੀ ਬਣ ਜਾਏ।
ਆ ਕੀ ਚੱਕੀ ਫਿਰਦੀ ਆ ਮਾਤਾ?
ਜਮਾਬੰਦੀ ਲਿਆਈ ਆ। ਪੁੱਤਰਿਆ, ਤੂੰ ਚੰਗਾ ਹੁੰਦਾ ਤੇ ਫਿਰ ਮੈਨੂੰ ਇਹਦੀ ਨੌਬਤ ਹੀ ਨਹੀਂ ਆਉਂਦੀ ਸੀ। 2 ਸਾਲ ਹੋ ਗਏ ਸਕੂਲੋਂ ਹਟੇ ਨੂੰ, ਭੈਣ ਤੇਰੀ ਦਾ ਵਿਆਹ ਕਰਨਾ ਹੈ, ਇਹਨੂੰ ਗਹਿਣੇ ਰੱਖਣਾ ਪੈਣਾ ਤੇ ਤਾਂ ਜਾ ਕੇ ਪੈਸੇ ਮਿਲਣੇ ਨੇ।
ਇਹ ਵੀ ਗਹਿਣੇ ਰੱਖੀ ਜਾਂਦੀ ਆ।
ਰੱਖੀ ਜਾਂਦੀ ਤੇ ਕਰਾਂਗੀ ਵਿਆਹ। ਤੂੰ ਕਿੱਥੇ? ਤੂੰ ਤਾਂ ਬਸ ਵਿਹਲਾ ਇਸੇ ਕੰਮ ਨੂੰ ਪਿਆ ਅੰਦਰ, ਤੂੰ ਕਿਸੇ ਕੰਮ ਦਾ ਨਹੀਂ ਰਹਿ ਗਿਆ।
ਉਹ ਚੱਲ ਛੱਡ ਮਾਤਾ, ਅੱਗੇ ਪਿੱਛੇ ਹੋ ਐਵੇਂ।
ਸਕੂਲੋਂ ਵੀ ਹਟ ਗਿਆ। ਜਿਹੜਾ ਮੇਰੇ ਘਰ 'ਚ ਕੋਈ ਚਾਰ ਪੈਸੇ ਮੈਂ ਰੱਖਣੀ, ਉਹ ਵੀ ਕੱਢ ਕੇ ਲੈ ਜਾਂਦਾ। ਮੈਂ ਕਿਹਨੂੰ ਜਾ ਕੇ ਦੱਸਾਂ? ਮੈਂ ਤਾਂ ਆਪਦੇ ਢਿੱਡ 'ਚ ਪਾ ਕੇ ਢਿੱਡ ਦੀਆਂ ਲਈ ਫਿਰਨੀ ਆ।
ਉਹ ਜਾ ਚੱਲ ਛੱਡ ਮਾਤਾ, ਛੱਡ।
ਤੂੰ ਕਿਸੇ ਕੰਮ ਦਾ ਨਹੀਂ ਪੁੱਤਰ। ਜਦੇ ਧੀ ਜੰਮ ਪੈਂਦੀ ਇਹਦੇ ਨਾਲ ਉਹ ਇੱਕ ਹੋਰ, ਤੇ ਮੈਂ ਆਪੇ ਵਿਆਹ ਲੈਣੀ ਫੜ ਤੜ ਕੇ।
ਤੈਨੂੰ ਕੀ ਲੱਗੇ, ਕੋਈ ਮਰੇ ਕੋਈ ਜੀਵੇ, ਖੁਸਰਾ ਘੋਲ ਪਤਾਸਾ ਪੀਵੇ, ਤੂੰ ਮੌਜਾਂ ਕਰ।
ਕੀ ਯਾਰ ਮਾਤਾ ਐਵੇਂ ਰੋਜ਼ ਬੋਲਣ ਲੱਗ ਜਾਂਦੀ ਆ, ਇਹਨੂੰ ਸਮਝਾਉਣਾ ਪੈਣਾ ਵਾ, ਐਵੇਂ ਨਹੀਂ ਇਹਨੇ। ਥੋੜੇ ਪੈਸੇ ਦੇ ਦੇ।
ਤੂੰ ਹਾਲੇ ਖਾ ਖਾ ਕੇ ਰੱਜਿਆ ਨਹੀਂ ਕੁਛ?
ਉਹ ਦੇ ਦੇ ਚੱਲ।
ਕਰਜ਼ਾ ਤਾਂ ਮੈਂ ਚੁੱਕ ਕੇ ਕੁੜੀ ਦਾ ਵਿਆਹ ਕਰਨਾ ਹੈ, ਤੇ ਤੈਨੂੰ ਕਿੱਥੋਂ ਪੈਸੇ ਦੇਵਾਂ? ਤੈਨੂੰ ਤਾਂ ਫਿਕਰ ਫਾਕਾ ਨਹੀਂਗਾ ਮੇਰੀ ਭੈਣ ਜਵਾਨ।
ਉਹ ਛੱਡ ਯਾਰ, ਕਾਹਤੋਂ ਲਹੂ ਪੀਤਾ ਮਾਤਾ, ਦੇਣੇ ਪੈਸੇ ਤਾਂ ਦੇ ਦੇ।
ਮੇਰੇ ਕੋਲ ਤਾਂ ਪੁੱਤ ਇੱਕ ਪੈਸਾ ਵੀ ਹੈ ਨਹੀਂ।
ਉਹ ਦੇ ਦੇ।
ਹੁੰਦੇ ਤਾਂ ਮੈਂ ਤੈਨੂੰ ਦੇਣਾ, ਮੈਂ ਵੀ ਆਪ ਤਾਂ ਰਜਿਸਟਰੀ ਗਹਿਣੇ ਰੱਖਣੀ।
ਚੱਲ ਜਿੰਨੇ ਕੁ ਹੈਗੇ ਉਹਨੇ ਕੁ ਦੇ
ਜਮਾਬੰਦੀ ਗਹਿਣੇ ਰੱਖ ਕੇ ਮੈਂ ਆਪ ਗੁਜ਼ਾਰਾ ਕਰਦਾ, ਮੇਰੇ ਕੋਲ ਕੋਈ ਪੈਸੇ ਨਹੀਂ। ਆਪਦਾ ਕਰ ਤੇ ਆਪਦਾ ਖਾ, ਤੂੰ ਕਮਾਈ ਕਰਨ ਜੋਗਾ, ਛੋਟਾ ਨਹੀਂ ਹੁਣ ਗੱਭਰੂ।
ਉਹ ਛੱਡ ਦੇ ਯਾਰ। ਹਾਂ, ਉਹ ਮਾਤਾ ਲਈ ਜਮਾਬੰਦੀ ਰੱਖ ਦੇਣੇ ਉੱਥੇ ਗਹਿਣੇ ਤੇ। ਸਹੀ ਗੱਲ ਆ, ਆਪੇ ਮਾਤਾ 2000 ਦਾ ਕੀ ਹੁੰਦਾ, 2000 ਤੇ ਰੱਖ ਦਿੰਨੇ, ਮਾਤਾ ਆਪੇ 2000 ਦੇ ਕੇ ਛਡਾ ਲੂ, ਆਪਾਂ ਨੂੰ ਕੀ ਆ।
ਓਹੋ, ਮੈਂ ਤਾਂ ਵਿਖਾ ਕੇ ਐਵੇਂ ਜਮਾਬੰਦੀ ਇੱਥੇ ਰੱਖ ਬੈਠੀ। ਲੈ ਗਿਆ ਉਹ ਉਤਰਾ, ਲੈ ਗਿਆ, ਹੋਰ ਕਿੰਨੇ ਲਿਜਾਣੀ? ਧੀ ਦੇ ਵੀ ਮੇਰੀ ਦੇ ਖਾ ਗਿਆ ਸਾਰਾ ਕੁਝ, ਮੈਂ ਕਿੱਥੋਂ ਲਿਆਵਾਂਗੀ? ਮੈਂ ਤਾਂ ਵਾਸਤਾ ਨਾਲ ਜਮਾਬੰਦੀ ਲਿਆਈ ਰੱਖ ਕੇ ਧੀ ਦਾ ਵਿਆਹ ਕਰਾਂਗੀ। ਉਹ ਵੀ ਨਖਾਫੜਾ ਲੈ ਗਿਆ, ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ, ਪਿਓ ਵੀ ਨਹੀਂ ਸਿੱਧੇ ਜਿਹੜਾ ਮੈਂ ਆਖਾਂ ਭਾਈ ਧੀ ਦਾ ਭਾਰ ਲਾਹ ਦੇ। ਹੁਣ ਮੈਂ ਕਿਹਨੂੰ ਜਾ ਕੇ ਦੱਸ? ਆ ਲੈਣ ਦੇ ਇਹਨੂੰ ਅੱਜ, ਫੇਰ ਇਹਦੇ ਨਾਲ ਮੈਂ ਕਰਦੀ ਗੱਲ। ਓਨਾ ਚਿਰ ਨਹੀਂ ਇਹਨੇ ਸਮਝਣਾ ਜਿੰਨਾ ਚਿਰ ਇਹਨੂੰ ਛਿੱਤਰ ਨਾ ਪੈ, ਜਿੰਨਾ ਚਿਰ ਪਈਆਂ ਨਾ ਓਨਾ ਚਿਰ ਨਹੀਂ ਇਹਨੇ ਖਲੋਣਾ, ਮਾਂਜਣਾ ਪੈਣਾ ਮੇਰੇ ਕਰਮਾਂ 'ਚ ਉਹਨਾਂ ਤੈਨੂੰ ਮਿਲ ਹੀ ਜਾਣਾ। ਮੈਂ ਕੀ ਕਰ ਸਕਦੀ?
ਮਾਰ ਦੇ ਨਹਿਰ ਤੇ ਛਾਲ, ਮਰ ਜਾ ਹੁਣੇ।
ਮੈਂ ਜਾਨ ਛੁਡਾ ਦਿਆਂਗੀ ਤੁਹਾਡੇ ਤੋਂ, ਮੈਨੂੰ ਕੁੜੀ ਦਾ ਮਾਰਦਾ ਨਹੀਂ ਤਾਂ ਮੈਂ ਤਾਂ ਕੋਈ। ਇਹ ਪੁੱਤਰ ਮੈਨੂੰ ਲੈ ਕੇ ਬਹਿ ਗਿਆ ਪੁੱਤਰ, ਮੈਂ ਤਾਂ ਕੋਈ।
ਮਣਾ ਆਵਾਜ਼ ਆਉਂਦੀ। ਅੱਛਾ ਮਾਤਾ, ਇਹੋ ਜਿਹੀ ਗੱਲ ਹੋਈ। ਵਾਹਿਗੁਰੂ, ਮੇਰਾ ਫੋਨ ਨਿਕਲ ਗਿਆ। ਮਾਤਾ, ਅੰਦਰੋਂ ਰੋ ਪਿਆ ਮੈਂ। ਮਾਤਾ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਤੇਰੇ ਨਾਲ ਖੜੇ ਆ। ਕੋਈ ਗੱਲ ਨਹੀਂ ਮਾਤਾ, ਸਮਝਾਵਾਂਗੇ। ਜੇ ਤੂੰ ਆਹ ਕੰਮ ਕਰ ਲੈਂਦੀ ਮਾਤਾ, ਤੂੰ ਗੱਲ ਸੁਣ, ਤੇ ਫਿਰ ਕੀ ਬਣਦਾ ਤੇਰੇ ਬੱਚਿਆਂ ਦਾ? ਤੂੰ ਬੱਚਿਆਂ ਬਾਰੇ ਸੋਚਦੀ ਆਈ ਐ, ਕੁੜੀ ਦਾ ਕੀ ਬਣਦਾ, ਤੇਰੇ ਮੁੰਡੇ ਦਾ ਕੀ ਬਣਦਾ? ਜ਼ਿਆਦਾ ਰੁਲ ਜਾਣਾ ਸੀ ਉਹਨੇ, ਜ਼ਿਆਦਾ ਨਸ਼ਿਆਂ ਨੂੰ ਵੜ ਜਾਣਾ ਸੀ। ਮੈਂ ਇਹੀ ਸਮਝਾਉਂਗਾ ਮਾਤਾ, ਇਹੋ ਜਿਹੀਆਂ ਬੁਜ਼ਦਿਲੀਆਂ ਨਾ ਕਰੋ, ਬੱਚਿਆਂ ਦੇ ਨਾਲ ਖੜੋ, ਠੀਕ ਹੈ? ਚੱਲ ਮੇਰੀ ਮਾਂ, ਆਪਾਂ ਪਿੰਡ ਚੱਲਦੇ ਆਂ, ਕੋਈ ਗੱਲ ਨਹੀਂ, ਤੇ ਆਪਾਂ ਬਹਿ ਕੇ ਮੈਂ ਸਮਝਾਉਂਗਾ ਤੇਰੇ ਪੁੱਤ ਨੂੰ। ਚੱਲ ਆਪਾਂ ਚੱਲੀਏ, ਚੱਲ ਮੇਰੀ ਮਾਂ। ਮਾਤਾ ਜੀ, ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਮੁੰਡੇ ਨੂੰ ਸਮਝਾਉਣਾ ਆਪਦੇ ਤਰੀਕੇ ਨਾਲ। ਮੈਂ ਉਹਨੂੰ ਕਹਿਣਾ ਵੀ ਤੇਰੀ ਮਾਤਾ ਚੜ੍ਹਾਈ ਕਰ ਗਈ ਆ, ਚੱਲ ਲੈ ਕੇ ਆਈਏ, ਫਿਰ ਦੇਖਦਾ ਉਹਦਾ ਕੀ ਰਿਐਕਸ਼ਨ ਆਉਂਦਾ। ਇੱਥੇ ਬੈਠੇ ਰਹਿਣਾ, ਮੈਂ ਗੱਡੀ ਲੌਕ ਕਰਕੇ ਚੱਲਿਆ।
ਕੀ ਗੱਲ ਆ, ਮੈਨੂੰ ਕਾਹਤੋਂ ਆਵਾਜ਼ ਮਾਰੀ?
ਤੈਨੂੰ ਤਾਂ ਆਵਾਜ਼ ਮਾਰੀ ਕਾਕਾ, ਤੇਰੀ ਮਾਤਾ ਕਰ ਗਈ ਚੜ੍ਹਾਈ ਨਹਿਰਾਂ ਤੇ, ਚੱਲ ਆ ਲੈ ਕੇ ਆਈਏ ਉਹਨੂੰ।
ਉਹ ਭਰਾਵਾ, ਐਵੇਂ ਨਾ ਭਕਾਈ ਮਾਰ, ਹੋਰ ਨਾ ਕੁਛ ਕਰਾ ਲਈ ਮੈਥੋਂ।
ਹਿਸਾਬ ਨਾਲ ਬੋਲ ਮਾੜਾ ਜਿਹਾ ਨਾਲੇ। ਚੱਲ ਆ, ਉਹ ਤੇਰੇ ਦੁੱਖਾਂ ਦੀ ਮਾਰੀ ਚੜ੍ਹਾਈ ਕਰ ਗਈ ਕਾਕਾ, ਤੇਰੇ ਦੁੱਖਾਂ ਦੀ ਮਾਰੀ ਤੂੰ ਖਾ ਗਿਆ ਉਹਦੀ ਮਾਂ ਨੂੰ।
ਹੁਣ ਡਿੱਗਣ ਦਾ ਕੀ ਫਾਇਦਾ, ਹੁਣ ਰੋਣ ਦਾ ਕੀ ਫਾਇਦਾ, ਜਦੋਂ ਤੈਨੂੰ ਪਹਿਲਾਂ ਨਹੀਂ ਪਤਾ ਲੱਗਾ, ਹੈਂ? ਤੈਨੂੰ ਪਹਿਲਾਂ ਨਹੀਂ ਅਕਲ ਆਈ? ਪਰ ਤੈਨੂੰ ਸਾਰੀ ਉਮਰ ਉਹਨੇ ਪਾਲਿਆ ਤੁਹਾਨੂੰ ਦੋਵਾਂ ਭੈਣ ਭਰਾਵਾਂ ਨੂੰ। ਆਪ ਉਹ ਭੁੱਖੀ ਰਹੀ, ਤੁਹਾਨੂੰ ਖਵਾਉਂਦੀ ਰਹੀ ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ। ਉਹ ਕਾਕਾ ਰੋ ਨਾ, ਉਹ ਬੈਠੀ ਮਾਤਾ ਗੱਡੀ ਚ ਅੱਜ ਚਾ ਕੇ ਲਿਆਂਦਾ ਵਾ, ਜਾ ਵੇਖ ਆਪਦੀ ਮਾਂ ਨੂੰ। ਮਾਤਾ, ਸਾਰੇ ਮਾਸਟਰ ਇੱਕੋ ਜਿਹੇ ਨਹੀਂ ਹੁੰਦੇ, ਨਾਲੇ ਮਾਸਟਰਾਂ ਦੀ ਸਿੱਖਿਆ ਤੇ ਕਦੇ ਸ਼ੱਕ ਨਾ ਕਰੋ। ਜੇ ਉਹ ਬੱਚਿਆਂ ਨੂੰ ਇੱਕ ਅੱਧੀ ਮਾਰਦੇ ਆ ਨਾ, ਇੱਕ ਦੋ, ਤੇ ਉਹ ਆਪਦੇ ਬੱਚੇ ਸਮਝ ਕੇ ਮਾਰਦੇ ਆ। ਕਈ ਮਾਸਟਰ ਸਾਰੇ ਜ਼ਿੰਦਗੀ ਬੱਚਿਆਂ ਦੇ ਪਿੱਛੇ ਗਾਲ ਦਿੰਦੇ ਆ, ਪਰ ਮਾਸਟਰਾਂ ਨੂੰ ਮਾੜਾ ਨਾ ਸਮਝਿਆ ਕਰੋ। ਚਲੋ ਮੈਂ ਚੱਲਦਾ ਹੁਣ ਮਾਤਾ, ਯਾਦ ਰੱਖੀਂ ਕਾਕਾ, ਆਪਦੀ ਮਾਂ ਦਾ ਸਾਥ ਦੇਈਂ।
ਨਹੀਂ ਬਈ, ਅੱਜ ਤੋਂ ਬਾਅਦ ਚ ਨਹੀਂ, ਅੱਜ ਤੋਂ ਬਾਅਦ ਚ ਬਸ ਸਕੂਲ ਤਾਂ ਹੁਣ ਮੈਂ ਕਾਹਦਾ ਜਾਣਾ, ਉਹ ਤਾਂ ਬਸ ਮੇਰੀ ਉਦੋਂ ਮੱਤ ਹੀ ਮਾਰੀ ਗਈ, ਐਂ ਹੀ ਸਮਝ ਲਓ। ਪਰ ਅੱਜ ਤੋਂ ਬਾਅਦ ਚ ਮੈਂ ਸਾਰੇ ਘਰ ਦੇ ਕੰਮ ਕਾਰ ਸਾਰਾ ਕੁਝ ਬਸ ਮੇਰੇ ਤੇ
ਸਾਰਾ ਕੁਝ ਛੱਡ
ਦੇ। ਸੀ, ਤੂੰ ਸੁਧਰ ਜਾਏ, ਆਪਾਂ ਤੇਰੀ ਭੈਣ ਦਾ ਵਿਆਹ ਕਰਨਾ।
ਤੂੰ ਮਾਤਾ ਟੈਨਸ਼ਨ ਨਾ ਲੈ ਹੁਣ, ਹੁਣ ਮੈਨੂੰ ਸਾਰੀ ਅਕਲ ਆ ਗਈ ਆ। ਤੂੰ ਟੈਨਸ਼ਨ ਨਾ ਲੈ, ਮੈਂ ਹੁਣ ਰੱਜ ਕੇ ਕੰਮ ਕਾਰ ਕਰਨਾ ਤੇ ਆਪਾਂ ਤੇ ਮੇਰੀ ਭੈਣ ਦਾ ਆਪਾਂ ਵਿਆਹ ਚੰਗੀ ਤਰ੍ਹਾਂ ਆਪਾਂ ਕਰਨਾ। ਉਹਦਾ ਆਪਾਂ ਵਿਆਹ ਐ ਗੱਜ ਵੱਜ ਕੇ ਵਧੀਆ ਕਰਨਾ, ਤੂੰ ਟੈਨਸ਼ਨ ਨਾ ਲੈ।
ਇਹੀ ਸਿੱਖਿਆ ਦੇਣਾ ਚਾਹੂੰਗਾ, ਜੇ ਮਾਸਟਰ ਬੱਚਿਆਂ ਦੇ ਇੱਕ ਦੋ ਲਾ ਵੀ ਦਿੰਦਾ ਨਾ, ਤੇ ਉਹ ਘਿਓ ਦਾ ਕੰਮ ਕਰਦੀ ਆ ਆਪਣੇ ਆਪ ਤੇ। ਅੱਜ ਮੈਂ ਲੋਕਾਂ ਦੇ ਬੱਚਿਆਂ ਨੂੰ ਬਹੁਤ ਬਹੁਤ ਉੱਚੇ ਅਹੁਦਿਆਂ ਤੇ ਵੇਖਿਆ, ਜਿਨ੍ਹਾਂ ਦੇ ਪਈਆਂ ਹੋਈਆਂ ਕੰਨ ਥੱਲੇ। ਨਹੀਂ ਤਾਂ ਇਹੋ ਜਿਹੇ ਨਲਾਇਕ, ਇਹੋ ਜਿਹੇ ਮਾਂ ਪਿਓ ਬਣਦੇ ਆ ਜਿਹੜੇ ਕਿ ਬੱਚਿਆਂ ਦੇ ਪਿੱਛੇ ਲੱਗ ਕੇ ਮਾਸਟਰਾਂ ਦੇ ਗਲ ਨੂੰ ਪੈਂਦੇ ਆ। ਇਹੀ ਆ ਬਈ, ਮਾਸਟਰਾਂ ਦਾ ਸਤਿਕਾਰ ਕਰਿਆ ਕਰੋ, ਨਹੀਂ ਤਾਂ ਇਹੋ ਜਿਹੇ ਦੇ ਇਹੋ ਜਿਹੇ ਬੱਚੇ ਬਣ ਜਾਓਗੇ ਤੁਸੀਂ। ਬੱਚਿਆਂ ਨੂੰ ਵੀ ਬੇਨਤੀ ਹੈ ਕਿ ਮਾਸਟਰਾਂ ਨੂੰ ਜਿੰਨਾ ਵੀ ਹੋ ਸਕੇ ਸਤਿਕਾਰ ਕਰੋ, ਪਿਆਰ ਕਰੋ ਤੇ ਆਖੇ ਲੱਗੋ। ਮਾਪਿਆਂ ਦੇ ਵੀ ਆਖੇ ਲੱਗਿਆ ਕਰੋ, ਨਹੀਂ ਤਾਂ ਇਹੋ ਜਿਹਾ ਹਾਲਤ ਹੋ ਜਾਂਦੀ ਜਿਵੇਂ ਆਹ ਮਾਤਾ ਦੀ ਹਾਲਤ ਹੋ ਚੱਲੀ ਸੀ ਅੱਜ। ਜੇ ਮੈਂ ਮੌਕੇ ਤੇ ਨਾ ਪਹੁੰਚਦਾ ਤੇ ਕੁਝ ਵੀ ਹੋ ਸਕਦਾ ਸੀ। ਵੀਡੀਓ ਵੇਖਣ ਵਾਸਤੇ ਧੰਨਵਾਦ। ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ। ਇਹ ਸਿੱਖਿਆ ਵਾਸਤੇ ਵੀਡੀਓ ਹੈ, ਨਾ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਵੀਡੀਓ ਜੀ? ਉਮੀਦ ਕਰਦੇ ਹਾਂ ਕਿ ਪਸੰਦ ਆਈ ਹੋਵੇਗੀ। ਕਮੈਂਟਾਂ ਦੇ ਵਿੱਚ ਆਪੋ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ ਜੀ, ਤੇ ਸਾਡੀਆਂ ਆਉਣ ਵਾਲੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਜੀ। ਧੰਨਵਾਦ ਜੀ।